ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਵੇਖ ਰਹੇ ਹੋ gs ghuriana. ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਮੁਹੰਮਦ ਸਦੀਕ ਬਾਰੇ। ਮੁਹੰਮਦ ਸਦੀਕ ਦਾ ਜਨਮ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਰਾਮਪੁਰ ਕਟਾਣੀ ਵਿੱਚ ਪਿਤਾ ਮੱਘਰ ਤੇ ਮਾਤਾ ਪਰਸੀਨੀ ਦੇ ਘਰ ਉੱਨੀ ਸੌ ਬਿਆਲੀ ਵਿੱਚ ਹੋਇਆ। ਮੁਹੰਮਦ ਸਦੀਕ ਇਸਲਾਮ ਧਰਮ ਵਿੱਚ ਮਰਾਸੀ ਭਾਈਚਾਰੇ ਦੀ ਡੂਮ ਸਬ ਕਾਸਟ ਨਾਲ ਸੰਬੰਧ ਰੱਖਦੇ ਆ। ਇਹ ਆਪਣੇ ਛੇ ਭੈਣ ਭਰਾਵਾਂ ਵਿੱਚੋਂ ਸਭ ਤੋਂ ਵੱਡੇ ਆ। ਇਹਨਾਂ ਨੂੰ ਬਚਪਨ ਵਿੱਚ ਹੀ ਗਾਉਣ ਦਾ ਸ਼ੌਕ ਸੀ। ਉੱਨੀ ਸੌ ਸੰਤਾਲੀ ਵਿੱਚ ਭਾਰਤ ਪਾਕਿਸਤਾਨ ਵੰਡ ਵੇਲੇ ਇਹਨਾਂ ਦਾ ਪਰਿਵਾਰ ਵੀ ਪਾਕਿਸਤਾਨ ਜਾਣ ਲਈ ਤਿਆਰ ਸੀ। ਜਦੋਂ ਸਟੇਸ਼ਨ ਤੇ ਪਹੁੰਚੇ ਤਾਂ ਟ੍ਰੇਨ ਲੰਘ ਚੁੱਕੀ ਸੀ ਤੇ ਇਹਨਾਂ ਦਾ ਪਰਿਵਾਰ ਪਾਕਿਸਤਾਨ ਨਾ ਜਾ ਸਕਿਆ ਤੇ ਪਿੰਡ ਕੁੱਪ ਰਹਿਣ ਲੱਗ ਪਏ। ਮੁਹੰਮਦ ਸਦੀਕ ਨੇ ਗਰੀਬੀ ਵਿੱਚ ਹੀ ਆਪਣਾ ਬਚਪਨ ਗੁਜ਼ਾਰਿਆ ਤੇ ਮਸਾਂ ਚਾਰ ਜਮਾਤਾਂ ਹੀ ਪੜ੍ਹ ਸਕੇ। ਉਸ ਤੋਂ ਬਾਅਦ ਇਹ ਡਰਾਮਿਆਂ ਵਿੱਚ ਗਾਉਣ ਲੱਗੇ। ਇੱਕ ਰਾਮਲੀਲਾ ਵਿੱਚ ਇਹਨਾਂ ਨੇ ਆਪਣਾ ਨਾਂ ਬਦਲ ਕੇ ਸਤੀਸ਼ ਕੁਮਾਰ ਰੱਖਿਆ। ਉੱਨੀ ਸੌ ਇਕਾਹਠ ਵਿੱਚ ਇਹਨਾਂ ਦਾ ਗੀਤ ਸੁਣ ਕੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਇਹਨਾਂ ਨੂੰ ਪਬਲਿਕ ਰਿਲੇਸ਼ਨ ਵਿੱਚ ਭਰਤੀ ਕਰ ਲਿਆ। ਇਹਨਾਂ ਨੂੰ ਮਹੀਨੇ ਦੇ ਅੱਸੀ ਰੁਪਏ ਤਨਖਾਹ ਮਿਲਦੀ ਸੀ। ਮਲੇਰਕੋਟਲੇ ਦੇ ਬਾਕਰ ਹੁਸੈਨ ਨੂੰ ਉਸਤਾਦ ਬਣਾ ਲਿਆ ਤੇ ਬਾਰਾਂ ਕਿਲੋਮੀਟਰ ਸਾਈਕਲ ਤੇ ਜਾ ਕੇ ਸਿੱਖਦੇ ਸੀ। ਉੱਨੀ ਸੌ ਬਾਹਠ ਵਿੱਚ ਇਹਨਾਂ ਦਾ ਪਹਿਲਾ ਗੀਤ ਨੀ ਮੈਂ ਚਿੱਠੀਆਂ ਕਿੱਧਰ ਨੂੰ ਪਾਵਾਂ ਜਾਂਦਾ ਹੋਇਆ ਦੱਸ ਨਾ ਗਿਆ ਆਇਆ। ਇਹ ਗੀਤ ਇੰਦਰ ਹਸਨਪੁਰੀ ਦਾ ਲਿਖਿਆ ਹੋਇਆ ਸੀ। ਉਸ ਤੋਂ ਬਾਅਦ ਰਜਿੰਦਰ ਰਾਜਨ ਨਾਲ ਦਗਾਣੇ ਗਾਉਣ ਲੱਗੇ। ਇੱਕ ਡੇਢ ਸਾਲ ਗਾਉਣ ਮਗਰੋਂ ਉਹ ਗਰੁੱਪ ਵੀ ਟੁੱਟ ਗਿਆ ਤੇ ਉਸ ਤੋਂ ਬਾਅਦ ਇਕੱਲੇ ਗਾਣੇ ਰਿਕਾਰਡ ਕਰਾਉਂਦੇ ਰਹੇ। ਇੱਕ ਵਾਰ ਸਦੀਕ ਸਾਹਿਬ ਆਪਣਾ ਗਾਣਾ ਰਿਕਾਰਡ ਕਰਵਾ ਕੇ ਹਟੇ ਤਾਂ ਰਣਜੀਤ ਕੌਰ ਤੇ ਉਸ ਦੇ ਪਿਤਾ ਗਿਆਨੀ ਆਤਮਾ ਸਿੰਘ ਵੀ ਰਣਜੀਤ ਕੌਰ ਦਾ ਗਾਣਾ ਰਿਕਾਰਡ ਕਰਾਉਣ ਲਈ ਆਏ। ਉਸ ਤੋਂ ਬਾਅਦ ਇੱਕ ਵਾਰ ਮੁਹੰਮਦ ਸਦੀਕ ਬੱਸ ਵਿੱਚ ਬੈਠੇ, ਉਸੇ ਬੱਸ ਵਿੱਚ ਰਣਜੀਤ ਕੌਰ ਤੇ ਉਹਨਾਂ ਦੇ ਪਿਤਾ ਵੀ ਚੜ੍ਹ ਗਏ। ਭੀੜ ਬਹੁਤ ਜ਼ਿਆਦਾ ਸੀ ਤੇ ਸਦੀਕ ਸਾਹਿਬ ਨੇ ਉਹਨਾਂ ਨੂੰ ਸੀਟ ਛੱਡ ਦਿੱਤੀ। ਬੱਸ ਵਿੱਚੋਂ ਉਤਰੇ ਤਾਂ ਗਿਆਨੀ ਆਤਮਾ ਸਿੰਘ ਨੂੰ ਕਹਿਣ ਲੱਗੇ, ਤੁਹਾਡੀ ਲੜਕੀ ਦੀ ਆਵਾਜ਼ ਬਹੁਤ ਸੋਹਣੀ ਆ। ਸਦੀਕ ਸਾਹਿਬ ਪਿੰਡ ਆ ਗਏ ਤੇ ਹਾਈ ਸਪੀਡ ਡੀਜ਼ਲ ਦਾ ਲਾਇਸੈਂਸ ਬਣਾ ਲਿਆ। ਦੁਕਾਨ ਬਣਾ ਕੇ ਮਿੱਟੀ ਦੇ ਤੇਲ ਵਿੱਚ ਮਗਲੈਲ ਮਿਲਾ ਕੇ ਡੀਜ਼ਲ ਬਣਾ ਕੇ ਵੇਚਣ ਲੱਗੇ। ਕੁਝ ਸਮੇਂ ਬਾਅਦ ਚੈਕਿੰਗ ਦੇ ਡਰੋਂ ਦੋ ਤਿੰਨ ਡਰਮ ਤੇਲ ਦੇ ਡੋਲ੍ਹ ਦਿੱਤੇ। ਚਾਰ ਮਾਰਚ ਉੱਨੀ ਸੌ ਸਤਾਹਠ ਨੂੰ ਰਣਜੀਤ ਕੌਰ ਦੇ ਪਿਤਾ ਮੁਹੰਮਦ ਸਦੀਕ ਕੋਲ ਆਏ ਤੇ ਕਹਿਣ ਲੱਗੇ, ਤੂੰ ਮੇਰੀ ਬੇਟੀ ਨਾਲ ਗਾਇਆ ਕਰ। ਬਸ ਉਸ ਦਿਨ ਤੋਂ ਰਣਜੀਤ ਕੌਰ ਨਾਲ ਗਾਉਣਾ ਸ਼ੁਰੂ ਕੀਤਾ। ਲੋਕ ਪਸੰਦ ਕਰਨ ਲੱਗੇ। ਬਸ ਫੇਰ ਕੀ ਸੀ, ਦੁਗਾਣਾ ਗੀਤਾਂ ਦੀ ਝੜੀ ਲੱਗ ਗਈ। ਉੱਨੀ ਸੌ ਤਿਹੱਤਰ ਵਿੱਚ ਇਹਨਾਂ ਨੂੰ ਬਾਹਰ ਜਾਣ ਦਾ ਮੌਕਾ ਮਿਲਿਆ। ਜਿਸ ਦਿਨ ਇਹਨਾਂ ਦੀ ਫਲਾਈਟ ਸੀ, ਇੱਕ ਦਿਨ ਪਹਿਲਾਂ ਇਹਨਾਂ ਦੇ ਭਰਾ ਦਾ ਐਕਸੀਡੈਂਟ ਹੋ ਗਿਆ ਤੇ ਭਰਾ ਨੂੰ ਸੀ ਐਮ ਸੀ ਵਿੱਚ ਦਾਖਲ ਕਰਵਾਇਆ। ਫਿਰ ਅਗਲੇ ਦਿਨ ਫਲਾਈਟ ਸੀ। ਇਹਨਾਂ ਨੇ ਪਹਿਲਾਂ ਥਾਈਲੈਂਡ, ਫਿਰ Malaysia, Singapore, England, Canada, America ਵਿੱਚ ਬਹੁਤ ਸ਼ੋਅ ਕੀਤੇ। ਇਹ ਸਾਰੇ ਟੂਰ ਗਿਆਰਾਂ ਮਹੀਨੇ ਤੇ ਗਿਆਰਾਂ ਦਿਨ ਦੇ ਸੀ। ਲੋਕ ਇਹਨਾਂ ਦੇ ਗੀਤਾਂ ਦੇ ਦੀਵਾਨੇ ਸੀ।
ਆ ਮੁੰਡਿਆ ਵੇ ਜ਼ਰਾ ਬਹਿ ਮੁੰਡਿਆ, ਜਿਹੜੀ ਕਹਿਣ ਨੂੰ ਫਿਰੇ ਤੂੰ ਗੱਲ ਕਹਿ ਮੁੰਡਿਆ।
ਗੱਲ ਤੇਰੇ ਕੋਲ ਰਹੇ, ਕਿਸੇ ਹੋਰ ਨੂੰ ਨਾ ਦੱਸੀਂ।
ਕਿਸੇ ਹੋਰ ਨੂੰ ਨਾ ਦੱਸ।
ਸਦੀਕ ਸਾਹਿਬ ਦੱਸਦੇ ਆ ਕਿ ਰਣਜੀਤ ਕੌਰ ਦੇ ਪਿਤਾ ਗਿਆਨੀ ਆਤਮਾ ਸਿੰਘ ਬੰਦੂਕ ਲੈ ਕੇ ਇਹਨਾਂ ਦੇ ਨਾਲ ਪ੍ਰੋਗਰਾਮਾਂ ਤੇ ਜਾਂਦੇ ਸੀ। ਮੁਹੰਮਦ ਸਦੀਕ ਤੇ ਰਣਜੀਤ ਕੌਰ ਇੱਕ ਦਿਨ ਵਿੱਚ ਚਾਰ-ਚਾਰ ਅਖਾੜੇ ਵੀ ਲਾਉਂਦੇ ਰਹੇ। ਉਹਨਾਂ ਸਮਿਆਂ ਵਿੱਚ ਇੱਕ ਪ੍ਰੋਗਰਾਮ ਦੇ ਤਿੰਨ ਚਾਰ ਸੌ ਰੁਪਏ ਹੀ ਬਣਦੇ ਸੀ।
ਇਹਨਾਂ ਨੇ ਚਾਰ ਜਣਿਆਂ ਨੇ ਮਿਲ ਕੇ ਇੱਕ ਫਿਲਮ ਸੈਦਾ ਜੋਗਣ ਬਣਾਈ। ਭਗਵੰਤ ਮਾਨ ਇੱਕ ਸਾਲ ਤੱਕ ਇਹਨਾਂ ਨਾਲ ਸਟੇਜ ਸੈਕਟਰੀ ਵੀ ਰਹੇ। ਪੰਜਾਬੀ ਗਾਇਕ ਦਦਾਰ ਸੰਧੂ ਇਹਨਾਂ ਦੇ ਸ਼ਾਗਿਰਦ ਰਹੇ। ਕਰਤਾਰ ਰਮਲਾ, ਕਰਨੈਲ ਗਿੱਲ, ਕੁਲਵਿੰਦਰ ਕੰਵਲ ਵੀ ਇਹਨਾਂ ਦੇ ਨਾਲ ਕੰਮ ਕਰਦੇ ਰਹੇ। ਸਰਜੀਤ ਢਿੱਲੋਂ, ਗਾਮੀ ਸੰਗਤਪੁਰੀਆ, ਦਦਾਰ ਸੰਧੂ, ਸੁਰੇਸ਼ ਬਾਂਸਲ, ਦੇਵ ਤਰੀਕੇ ਵਾਲਾ, ਬਾਬੂ ਸਿੰਘ ਮਾਨ ਮਰਾੜਾਂ ਵਾਲਾ, ਗੁਰਮੁਖ ਸਿੰਘ ਗਿੱਲ ਤੇ ਹੋਰ ਕਈ ਗੀਤਕਾਰਾਂ ਦੇ ਲਿਖੇ ਗੀਤ ਇਹ ਗਾਉਂਦੇ ਰਹੇ। ਉੱਨੀ ਸੌ ਬਿਆਸੀ ਵਿੱਚ ਇਹ ਅਮਰੀਕਾ ਤੋਂ ਟੀਵੀ ਲੈ ਕੇ ਆਏ। ਬਾਬੂ ਸਿੰਘ ਮਾਨ ਦਾ ਲਿਖਿਆ ਗਾਣਾ ਮੈਨੂੰ ਟੈਲੀਵਿਜ਼ਨ ਲੈ ਦੇਵੇ ਤਸਵੀਰਾਂ ਬੋਲਦੀਆਂ ਤਾਂ ਬਹੁਤ ਹੀ ਹਿੱਟ ਰਿਹਾ। ਵੈਸੇ ਤਾਂ ਇਹਨਾਂ ਦੇ ਸਾਰੇ ਹੀ ਗਾਣੇ ਸੁਪਰ ਹਿੱਟ ਰਹੇ, ਕਿਉਂਕਿ ਉਦੋਂ ਟੀਵੀ ਲੋਕਾਂ ਕੋਲ ਬਹੁਤ ਘੱਟ ਹੁੰਦੇ ਸੀ। ਉੱਨੀ ਸੌ ਚੁਰਾਸੀ ਤੋਂ ਬਾਅਦ ਖਾੜਕੂਵਾਦ ਸਮੇਂ ਇਹਨਾਂ ਨੇ ਗਾਉਣਾ ਬੰਦ ਕਰ ਦਿੱਤਾ, ਕਿਉਂਕਿ ਉਦੋਂ ਸਮਾਜ ਸੁਧਾਰ ਲਹਿਰ ਕਰਕੇ ਅਖਾੜੇ ਬਹੁਤ ਹੀ ਘੱਟ ਲੱਗਦੇ ਸੀ ਤੇ ਉਸ ਸਮੇਂ ਇਹਨਾਂ ਨੇ ਪਿੰਡ ਵਿੱਚ ਆਟੇ ਦੀ ਚੱਕੀ ਚਲਾ ਲਈ। ਉਸ ਤੋਂ ਬਾਅਦ ਜਦੋਂ ਫਿਰ ਅਖਾੜੇ ਲੱਗਣ ਲੱਗੇ ਤਾਂ ਫਿਰ ਗਾਉਣਾ ਸ਼ੁਰੂ ਕੀਤਾ। ਮੁਹੰਮਦ ਸਦੀਕ ਦੱਸਦੇ ਆ ਕਿ ਮਾਲਵੇ ਵਿੱਚ ਜਿੱਥੇ ਵੀ ਇਹਨਾਂ ਦਾ ਅਖਾੜਾ ਹੁੰਦਾ, ਇੱਕ ਲਾਲਾ ਕੈਮਰਾ ਲੈ ਕੇ ਪਹੁੰਚ ਜਾਂਦਾ ਤੇ ਇਹਨਾਂ ਦੀਆਂ ਫੋਟੋਆਂ ਖਿੱਚਦਾ ਰਹਿੰਦਾ। ਜਦੋਂ ਉਹਨੂੰ ਪੁੱਛਿਆ ਕਿ ਹਰ ਪ੍ਰੋਗਰਾਮ ਤੇ ਤੈਨੂੰ ਹੀ ਫੋਟੋਗ੍ਰਾਫਰ ਦਾ ਕੰਮ ਮਿਲਦਾ, ਤਾਂ ਉਹ ਕਹਿੰਦਾ ਮੈਨੂੰ ਕੋਈ ਬੁੱਕ ਨਹੀਂ ਕਰਦਾ, ਮੈਂ ਤਾਂ ਤੁਹਾਡੀਆਂ ਤੇ ਹੋਰ ਕਲਾਕਾਰਾਂ ਦੀਆਂ ਫੋਟੋਆਂ ਖਿੱਚ ਕੇ ਬਾਜ਼ਾਰ ਵਿੱਚ ਵੇਚ ਦਿੰਨਾ। ਇੱਕ ਫੋਟੋ ਦੋ ਰੁਪਏ ਵਿੱਚ ਵਿਕਦੀ ਆ ਤੇ ਹੁਣ ਤੱਕ ਮੈਂ ਫੋਟੋਆਂ ਵੇਚ-ਵੇਚ ਕੇ ਆਪਣੀਆਂ ਦੋ ਕੁੜੀਆਂ ਦੇ ਵਿਆਹ ਕੀਤੇ ਤੇ ਕੋਠੀ ਪਾ ਲਈ। ਮੁਹੰਮਦ ਸਦੀਕ ਇਹ ਵੀ ਦੱਸਦੇ ਆ ਕਿ ਮੈਂ ਪਹਿਲੀ ਗੱਡੀ ਬਵੰਜਾ ਹਜ਼ਾਰ ਦੀ ਮੈਟਾਡੋਰ ਲਈ ਸੀ ਤੇ ਕੁਝ ਸਮੇਂ ਬਾਅਦ ਉਸ ਗੱਡੀ ਦਾ ਇੰਜਨ ਸੀਜ਼ ਹੋ ਗਿਆ, ਕਿਉਂਕਿ ਇੱਕ ਦਿਨ ਡਰਾਈਵਰ ਗੱਡੀ ਦਾ ਇੰਜਨ ਆਇਲ ਤੇ ਤੇਲ ਪਾਣੀ ਚੈੱਕ ਕਰਨਾ ਭੁੱਲ ਗਿਆ ਸੀ। ਫਿਰ ਉਹਨਾਂ ਨੇ ਅੰਬੈਸਡਰ ਗੱਡੀ ਲਈ। ਇੱਕ ਦਿਨ ਪ੍ਰੋਗਰਾਮ ਤੇ ਅੰਬੈਸਡਰ ਵਿੱਚ ਬਾਰਾਂ ਜਣੇ ਬੈਠ ਕੇ ਜਾ ਰਹੇ ਸੀ ਤਾਂ ਟ੍ਰੈਫਿਕ ਪੁਲਿਸ ਨੇ ਗੱਡੀ ਰੋਕ ਲਈ। ਜਦੋਂ ਪੁੱਛਿਆ ਗਿਆ ਤਾਂ ਸਦੀਕ ਸਾਹਿਬ ਕਹਿਣ ਲੱਗੇ ਕਿ ਮੈਂ ਇੱਕ ਸਿੰਗਰ ਹਾਂ ਤੇ ਅਸੀਂ ਪ੍ਰੋਗਰਾਮ ਤੇ ਜਾ ਰਹੇ ਹਾਂ। ਤਾਂ ਅਫਸਰ ਕਹਿਣ ਲੱਗਿਆ ਉਹ ਤਾਂ ਠੀਕ ਆ, ਪਰ ਤੁਸੀਂ ਬਾਰਾਂ ਜਣੇ ਬੈਠ ਕਿਵੇਂ ਗਏ? ਜਦੋਂ ਗੱਡੀ ਵਿੱਚ ਇੱਕ ਦੂਜੇ ਵਿੱਚ ਫਸ ਕੇ ਬੈਠੇ ਤਾਂ ਅਫਸਰ ਕਹਿਣ ਲੱਗਿਆ ਜਾਣਦੇ ਹੋ ਯਾਰ, ਇਹ ਤਾਂ ਪਹਿਲਾਂ ਹੀ ਬਹੁਤ ਦੁਖੀ ਆ। ਉਹਨਾਂ ਨੇ ਪੰਜਾਬ ਦੀਆਂ ਕਈ ਨਾਮਵਰ ਫੀਮੇਲ ਸਿੰਗਰਾਂ ਨਾਲ ਵੀ ਗਾਇਆ, ਜਿਵੇਂ ਕਿ ਸੁਰਿੰਦਰ ਕੌਰ, ਨਰਿੰਦਰ ਬੀਬਾ, ਸਵਰਨ ਲਤਾ, ਰਜਿੰਦਰ ਰਾਜਨ ਤੇ ਰਣਜੀਤ ਕੌਰ। ਰਣਜੀਤ ਕੌਰ ਨਾਲ ਲਗਾਤਾਰ ਪੈਂਤੀ ਸਾਲ ਗਾਇਆ ਤੇ ਕਈ ਫਿਲਮਾਂ ਵਿੱਚ ਵੀ ਕੰਮ ਕੀਤਾ। ਇਹ ਵੀ ਕਿਹਾ ਜਾਂਦਾ, ਇੱਕ ਘਟਨਾ ਇਹ ਵੀ ਹੋਈ ਕਿ ਕਿਸੇ ਪ੍ਰੋਗਰਾਮ ਤੇ ਕਿਸੇ ਨੇ ਰਣਜੀਤ ਕੌਰ ਨੂੰ ਪਾਣੀ ਵਿੱਚ ਕੁਝ ਮਿਲਾ ਕੇ ਪਿਆ ਦਿੱਤਾ ਤੇ ਉਸ ਤੋਂ ਬਾਅਦ ਰਣਜੀਤ ਕੌਰ ਦੀ ਆਵਾਜ਼ ਖਰਾਬ ਹੋ ਗਈ। ਉਸ ਤੋਂ ਬਾਅਦ mohamad sadeek sukhjeet kaur ਨਾਲ ਗਾਉਣ ਲੱਗੇ। ਸੁਖਜੀਤ ਕੌਰ ਨਾਲ ਵੀ ਇਹਨਾਂ ਦੀ ਜੋੜੀ ਰਣਜੀਤ ਕੌਰ ਨੇ ਹੀ ਬਣਾਈ ਸੀ। ਸੁਖਜੀਤ ਕੌਰ ਸਰਕਾਰੀ ਟੀਚਰ ਵੀ ਲੱਗੇ ਹੋਏ ਆ। ਸਿਆਸਤ ਦੀ ਜੇ ਗੱਲ ਕਰੀਏ ਤਾਂ ਮੁਹੰਮਦ ਸਦੀਕ ਨੂੰ ਦੋ ਹਜ਼ਾਰ ਬਾਰਾਂ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਘਰੇ ਬੈਠੇ ਨੂੰ ਟਿਕਟ ਦਿੱਤੀ। ਅਕਾਲੀ ਦਲ ਦੇ ਦਰਬਾਰਾ ਸਿੰਘ ਗੁਰੂ ਨੇ ਹਾਈ ਕੋਰਟ ਵਿੱਚ ਪਟੀਸ਼ਨ ਪਾਈ ਕਿ ਭਦੌੜ ਹਲਕਾ ਰਿਜ਼ਰਵ ਆ ਤੇ ਮੁਹੰਮਦ ਸਦੀਕ ਨੇ ਝੂਠਾ ਰਿਜ਼ਰਵ ਸਰਟੀਫਿਕੇਟ ਲਾ ਕੇ ਚੋਣ ਲੜੀ ਆ, ਪਰ ਸੁਪਰੀਮ ਕੋਰਟ ਨੇ ਫੈਸਲਾ ਮੁਹੰਮਦ ਸਦੀਕ ਦੇ ਹੱਕ ਵਿੱਚ ਦਿੱਤਾ। ਪਾਰਲੀਮੈਂਟ ਵਿੱਚ ਇਹ ਪੰਜਾਬੀ ਵਿੱਚ ਭਾਸ਼ਣ ਦਿੰਦੇ ਆ। ਇਹਨਾਂ ਦਾ ਕਹਿਣਾ ਕਿ ਮੈਂ ਪੰਜਾਬੀ ਵਿੱਚ ਭਾਸ਼ਣ ਇਸ ਕਰਕੇ ਦਿੰਦਾ ਤਾਂ ਕਿ ਮੇਰੇ ਵੋਟਰਾਂ ਨੂੰ ਪਤਾ ਲੱਗ ਸਕੇ ਕਿ ਮੈਂ ਕੀ ਬੋਲਦਾ। ਇਹਨਾਂ ਦੇ ਵਿਆਹ ਤੋਂ ਬਾਅਦ ਛੇ ਬੇਟੀਆਂ ਹੋਈਆਂ।
ਇਹ ਦੱਸਦੇ ਆ ਕਿ ਜੇ ਚਾਰ ਪੰਜ ਸਾਲ ਹੋਰ ਰਣਜੀਤ ਕੌਰ ਦੀ ਆਵਾਜ਼ ਨਾ ਖਰਾਬ ਹੁੰਦੀ ਤਾਂ ਜੋੜੀ ਬਣਾ ਕੇ ਗਾਉਣ ਦਾ ਸਭ ਤੋਂ ਲੰਮਾ ਵਰਲਡ ਰਿਕਾਰਡ ਬਣਾ ਲੈਣਾ ਸੀ। ਇਹ ਦੱਸਦੇ ਆ ਕਿ ਅਸੀਂ ਬਾਰਾਂ ਸੌ ਤੋਂ ਵੱਧ ਗਾਣੇ ਰਿਕਾਰਡ ਕਰਵਾਏ। ਜਿਸ ਤਰ੍ਹਾਂ ਚਮਕੀਲੇ ਤੇ ਫਿਲਮ ਬਣੀ ਆ, ਉਸੇ ਤਰ੍ਹਾਂ ਮੁਹੰਮਦ ਸਦੀਕ ਤੇ ਫਿਲਮ ਬਣਨ ਜਾ ਰਹੀ ਸੀ, ਪਰ ਪਤਾ ਨਹੀਂ ਕਿਉਂ ਨਹੀਂ ਬਣ ਸਕੀ। ਦੋਸਤੋ, ਇਹ ਸੀ ਮੁਹੰਮਦ ਸਦੀਕ ਬਾਰੇ ਕੁਝ ਜਾਣਕਾਰੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਓ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਅਜੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਤੇ ਨਾਲ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲਓ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਮਿਲਦੇ ਆ ਕਿਸੇ ਦੂਜੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ।